ਭਗਵੰਤ ਸਿੰਘ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ। ਜਿਹੜਾ ਚਾਹ ਦਾ ਹੱਕ ਹੈ ਥੋੜਾ ਜਿਹਾ ਮਿਲਿਆ ਹੈ, ਬੁਲੰਦ ਆਵਾਜ਼ ਅਜੇ ਵੀ ਪੂਰੀ ਨਹੀਂ ਹੋਈ। ਸੋ ਨਾਰੇ ਜ਼ਰੂਰ ਲਾਣੇ ਤੇ ਪ੍ਰੈਸ ਵਾਲੇ ਵੀਰ ਮਿੰਟ ਮਗਰੋਂ ਪਿੱਛੋਂ ਉਂਗਲ ਦੇ ਆਵਾਜ਼ ਨਹੀਂ ਆ ਰਹੀ। ਆਵਾਜ਼ ਦੋਵੇਂ ਹੱਥ ਚੱਕ ਕੇ ਨਾਰੇ ਲਾਣੇ ਆ। ਜਿੱਥੇ ਭੈਣਾਂ ਦੀ ਸ਼ਮੂਲੀਅਤ ਹੋਵੇ, ਉੱਥੇ ਸਾਰੇ ਕਾਰਜ ਆਪਣੇ ਆਪ ਗੁਰੂ ਮਹਾਰਾਜ ਪੂਰੇ ਕਰਦਾ ਹੈ। ਭੈਣਾਂ ਨੂੰ ਵੀ ਬੇਨਤੀ ਹੈ ਕਿ ਦੋਵੇਂ ਹੱਥ ਚੱਕ ਕੇ ਨਾਰੇ ਲਾਣੇ ਆ। ਪੰਜਾਬ ਸਰਕਾਰ ਹਾਏ ਹਾਏ, ਭਗਵੰਤ ਮਾਨ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਕੀ ਦੁੱਕੀ ਚੱਕ ਦਿਆਂਗੇ, ਇੱਕੀ ਦੁੱਕੀ ਚੱਕ ਦਿਆਂਗੇ। ਨਹੀਂ ਤੇਰੇ ਤੇ ਨਹੀਂ ਡਰਦੇ ਤੇਰੀ ਕੁਰਕੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਨਹੀਂ ਡਰਦੇ ਤੇਰੀ ਕੁਰਕੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਨਹੀਂ ਡਰਦੇ ਤੇਰੀ ਕੁਰਕੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਪੰਜਾਬ ਸਰਕਾਰ ਹਾਏ ਹਾਏ।